ਪਹੁੰਚਾਵਾਂਗੇ ਨਾ, ਉਸ ਗੱਲ ਦਾ ਕਿਸੇ ਉੱਤੇ ਵੀ ਅਸਰ ਹੋਣ ਵਾਲਾ ਅਸਰ ਹੋਣ ਵਾਲਾ ਨਹੀਂ ਗਾ। ਜੇ ਕੋਈ ਤੁਹਾਨੂੰ ਲੱਗਦਾ ਕਿ ਬੰਦਾ ਗਲਤ ਕੰਮ ਕਰਦਾ ਆ, ਤੁਹਾਡੀ ਸ਼ਾਨ ਦੇ ਖਿਲਾਫ ਕੋਈ ਬੋਲਦਾ ਆ ਨਾ, ਇੱਕ ਵਾਰੀ ਉਹਨੂੰ ਕਹਿਣਾ ਜ਼ਰੂਰ ਬੜੀ ਪਿਆਰ ਮੁਹੱਬਤ ਦੇ ਨਾਲ। ਕੱਲ੍ਹ ਵੀ ਮੈਂ ਇੱਕ ਪਾਸਟਰ ਨਾਲ ਗੱਲ ਕਰਦਾ ਸੀਗਾ, ਉਹਨਾਂ ਨੂੰ ਦੱਸਿਆ ਸੀਗਾ ਮੈਂ ਕਿ ਅਸੀਂ ਕਿਸੇ ਨੂੰ ਲੜ ਝਗੜ ਕੇ ਕਿਸੇ ਨੂੰ ਜਿੱਤ ਸਕਦੇ ਨਹੀਂ, ਕਿਉਂਕਿ ਇੱਥੇ ਮੈਂ ਦੇਖਦਾ ਹਾਂ ਦੁਨੀਆ ਨੂੰ, ਪਬਲਿਕ ਨੂੰ ਦੇਖਦਾ ਹਾਂ, ਲੜਕੇ ਜਿਹੜੇ ਹੋਣਗੇ ਉਹ ਬਿਲਕੁਲ ਜਾਣੀ ਕਿ ਉਹ ਤੀਲਿਆਂ ਵਰਗੇ ਸੁੱਕ ਗਏ ਆ, ਪਰ ਹਿੰਮਤ ਬੜੀ ਉਹਨਾਂ ਦੀ। ਉਹ ਇੱਕ ਮਿੰਟ 'ਚ ਤਲਵਾਰਾਂ ਕੱਢ ਲੈਂਦੇ, ਇੱਕ ਮਿੰਟ 'ਚ ਦਾਤ ਲੈ ਕੇ ਆਉਂਦੇ ਨਾ, ਪਰ ਹੈ ਕੀ ਉਹ ਕੁਛ ਵੀ ਨਹੀਂ। ਪਤਲੇ ਜਿਹੇ ਸੁੱਕੇ ਗਏ ਹੈਗੇ, ਪਰ ਦਾਤ ਕੱਢ ਲੈਂਦੇ, ਕਿਰਪਾਨਾਂ ਕੱਢ ਲੈਂਦੇ, ਪਿਸਤੌਲ ਵੀ ਕੱਢ ਲੈਂਦੇ ਆ। ਉਹਨਾਂ ਨੂੰ ਅਸੀਂ ਹਥਿਆਰਾਂ ਨਾਲ ਜਿੱਤ ਸਕਦੇ? ਕਿੱਦਾਂ ਜਿੱਤਣਾ ਸੀ? ਪਿਆਰ ਦੇ ਨਾਲ, ਹੈ ਨਾ। ਪਿਆਰ ਉਹ ਹਥਿਆਰ ਆ ਜਿਹੜੇ ਵੱਡੇ ਵੱਡੇ ਹਥਿਆਰਾਂ ਨੂੰ ਨਾਕਾਮ ਕਰ ਦਿੰਦਾ। ਬੋਲੋ ਹਾਲੇਲੂਇਆ। ਤੇ ਉਹ ਪਿਆਰ ਸਾਨੂੰ ਪ੍ਰਭੂ ਯਿਸੂ ਮਸੀਹ ਨੇ ਸਿਖਾਇਆ ਆ। ਜਿੱਦਾਂ ਦਾ ਪਿਆਰ ਪ੍ਰਭੂ ਕਹਿੰਦਾ ਮੈਂ ਕੀਤਾ ਆ, ਜਿੱਦਾਂ ਦਾ ਪਿਆਰ ਪਰਮੇਸ਼ਰ ਕਹਿੰਦਾ ਮੈਂ ਕੀਤਾ, ਇੱਦਾਂ ਦਾ ਪਿਆਰ ਤੁਸੀਂ ਵੀ ਤੁਸੀਂ ਵੀ ਕਰਨਾ ਆ। ਸੋ ਮੈਂ ਕਈ ਵਾਰ ਦੱਸਦਾ ਪ੍ਰਚਾਰ ਕੀਤਾ ਕਰਦਾ ਕੀਤਾ ਹੋਇਆ ਪ੍ਰਚਾਰ ਵੀ ਕਈ ਵਾਰ ਭਲਾਈ ਕਰਦਿਆਂ ਕਰਦਿਆਂ ਕਈ ਵਾਰ ਦੂਜੇ ਨੂੰ ਜਿੱਤਦਿਆਂ ਜਿੱਤਦਿਆਂ ਤੁਹਾਡਾ ਆਪਣਾ ਨੁਕਸਾਨ ਹੋਣਾ ਹੀ ਹੋਣਾ ਆ। ਦੂਜੇ ਨੂੰ ਜਿੱਤਣ ਵਾਸਤੇ ਸਾਡਾ ਨੁਕਸਾਨ ਹੋਣਾ ਹੀ ਹੋਣਾ ਹੈ। ਤੇ ਅਸੀਂ ਅਗਰ ਦੂਜਿਆਂ ਨੂੰ ਜਿੱਤਣਾ ਆ ਤਾਂ ਉਹਦੇ ਵਿੱਚ ਆਪਣੇ ਨੁਕਸਾਨ ਦਾ ਫਿਕਰ ਕਰਨਾ ਨਹੀਂ, ਕਿੰਨਾ ਕੁ ਨੁਕਸਾਨ ਹੋ ਜਾਊਗਾ, ਹੈ ਨਾ। ਸਾਡੇ ਕੋਲ ਹੈ ਕੀ ਆ ਜਿਹੜਾ ਸਾਡਾ ਨੁਕਸਾਨ ਹੋਣ ਵਾਲਾ? ਕੀ ਅਸੀਂ ਲੈ ਕੇ ਆਏ ਸੀਗੇ ਤੇ ਕੀ ਅਸੀਂ ਸੋਚਦੇ ਸਾਡੇ ਕੋਲ ਬਹੁਤ ਕੁਝ, ਸਾਡਾ ਨੁਕਸਾਨ ਹੋ ਜਾਊਗਾ? ਕਿ ਸਾਡਾ ਨੁਕਸਾਨ ਕੁਛ ਵੀ ਹੋਣ ਵਾਲਾ ਨਹੀਂ ਗਾ। ਪਰ ਕਈ ਸੋਚਦੇ ਸਾਡਾ ਨੁਕਸਾਨ ਹੋ ਜਾਵੇਗਾ, ਕਿਸੇ ਨੂੰ ਚੰਗੀ ਗੱਲ ਨਹੀਂ ਦੱਸਣੀ, ਕਿਸੇ ਨੇ ਭਲਾਈ ਨਹੀਂ ਕਰਨੀ ਵੀ ਸਾਡਾ ਨੁਕਸਾਨ ਹੋ ਜਾਏਗਾ। ਪਰ ਇਹ ਇਸ ਗੱਲਾਂ ਬਾਰੇ ਸਾਨੂੰ ਪ੍ਰਭੂ ਯਿਸੂ ਨੇ ਦੱਸਿਆ ਹੈ, ਹੈ ਨਾ। ਜਦੋਂ ਪ੍ਰਭੂ ਯਿਸੂ ਨੇ ਆਪਣੇ ਚੇਲਿਆਂ ਨੂੰ ਕਿਹਾ ਨਾ ਵੀ ਤੁਸੀਂ ਮੇਰੇ ਮਗਰ ਆ ਜਾਓ, ਤੇ ਪ੍ਰਭੂ ਨੇ ਹਦਾਇਤਾਂ ਦਿੱਤੀਆਂ। ਉੱਥੇ ਦੋ ਤਰ੍ਹਾਂ ਦੀਆਂ ਹਦਾਇਤਾਂ ਆ ਉਸ ਜਗ੍ਹਾ ਦੇ ਉੱਪਰ। ਇੱਕ ਵਾਰ ਪ੍ਰਭੂ ਨੇ ਚੇਲਿਆਂ ਨੂੰ ਕਿਹਾ ਵੀ ਤੁਸੀਂ ਮੇਰੇ ਮਗਰ ਜਦੋਂ ਆਉਣਾ ਆ ਨਾ, ਤੁਸੀਂ ਫਿਕਰ ਕਿਸੇ ਗੱਲ ਦਾ ਕਰਨਾ ਨਹੀਂ, ਬਈ ਤੁਸੀਂ ਆਪਣੇ ਨਾਲ ਕੁਛ ਵੀ ਲੈ ਕੇ ਆਉਣਾ ਨਹੀਂ। ਪਰ ਇੱਕ ਸਮੇਂ ਆਇਆ ਜਦੋਂ ਪ੍ਰਭੂ ਨੇ ਕਿਹਾ ਵੀ ਤੁਸੀਂ ਆਪਣਾ ਝੋਲਾ ਆਪਣੇ ਨਾਲ ਲੈ ਕੇ ਲੈ ਕੇ ਜਾਇਓ। ਤੇ ਇੱਕ ਸਮੇਂ ਆਇਆ ਪ੍ਰਭੂ ਨੇ ਕਿਹਾ ਵੀ ਤੁਸੀਂ ਕੁਛ ਨਹੀਂ, ਸਭ ਕੁਛ ਛੱਡ ਕੇ ਮੇਰੇ ਮਗਰ ਮੇਰੇ ਮਗਰ ਆ ਜਾਓ। ਕਈਆਂ ਨੂੰ ਪ੍ਰਭੂ ਨੇ ਕਿਹਾ ਸਭ ਕੁਛ ਛੱਡ ਕੇ ਮੇਰੇ ਮਗਰ। ਇੱਕ ਨਵੀਂ ਗੱਲ ਹੈ ਕਿ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਹੈ ਨਾ। ਪ੍ਰਭੂ ਨੇ ਕੀ ਕਿਹਾ? ਤੁਸੀਂ ਸਭ ਕੁਛ ਛੱਡ ਕੇ ਮੇਰੇ ਮਗਰ ਮੇਰੇ ਮਗਰ ਆ ਜਾਓ। ਪਰ ਅੱਜ ਕੀ, ਅੱਜ ਦਾ ਮਾਹੌਲ ਕੀ ਬਣਿਆ ਹੋਇਆ? ਅਸੀਂ ਛੱਡਦੇ ਨਹੀਂ, ਬਲਕਿ ਕੀ ਕਰਦੇ ਹਾਂ? ਕੁਛ ਲੈਣ ਆਉਂਦੇ ਹਾਂ। ਅਸੀਂ ਛੱਡਣ ਵਾਸਤੇ ਨਹੀਂ ਆਉਂਦੇ, ਕੀ ਕਰਦੇ ਹਾਂ? ਕੁਛ ਲੈਣ ਵਾਸਤੇ ਅਸੀਂ ਆਉਂਦੇ ਹਾਂ ਪ੍ਰਭੂ ਦੇ ਕਦਮਾਂ ਦੇ ਵਿੱਚ। ਜੋ ਪ੍ਰਭੂ ਨੇ ਦੇਣਾ ਸਾਨੂੰ ਉਹ ਤਾਂ ਪੱਕਾ ਪੱਕੀ ਗੱਲ ਹੈ, ਉਹ ਦੇਣਾ ਹੀ ਦੇਣਾ ਪ੍ਰਭੂ ਨੇ ਸਾਨੂੰ। ਪਰ ਅਸੀਂ ਕੀ ਕਰਨਾ ਹੈ? ਜਿਵੇਂ ਇੱਕ ਬਹੁਤ ਵੱਡੀ ਇੱਕ ਮਿਸਾਲ ਹੈ ਬਾਈਬਲ ਦੇ ਵਿੱਚ, ਜਿਹੜਾ ਬੰਦਾ ਚੜ੍ਹ ਗਿਆ ਸੀ ਗੁੱਲਰ ਦੇ ਪੇੜ ਦੇ ਉੱਤੇ, ਕੀ ਨਾਂ ਸੀ ਉਹਦਾ?
ਕੀ ਨਾਂ ਸੀ? ਜੱਕੀ ਸੀ ਨਾ। ਉਹ ਕੱਦ ਦਾ ਕੀ ਸੀਗਾ?
ਮਦਦ।
ਮਧਰਾ ਸੀਗਾ, ਛੋਟੇ ਕੱਦ ਦਾ ਸੀਗਾ। ਤੇ ਉਹ ਪ੍ਰਭੂ ਨੂੰ ਦੇਖਣ ਦੇ ਵਾਸਤੇ ਗੁੱਲਰ ਦੇ ਪੇੜ ਦੇ ਉੱਤੇ ਚੜ੍ਹ ਗਿਆ। ਉਹਨੂੰ ਪਤਾ ਸੀ ਯਾਰ ਜੇ ਮੈਂ ਭੀੜ ਦੇ ਵਿੱਚ ਹੋ ਕੇ ਦੇਖੂੰਗਾ ਪ੍ਰਭੂ ਯਿਸੂ ਮਸੀਹ ਨੂੰ ਤੇ ਮੈਨੂੰ ਦਿਸਣਾ ਹੀ ਨਹੀਂ, ਹੈ ਨਾ, ਮੇਰੀ ਮੇਰੀ ਹਾਈਟ ਘੱਟ ਆ, ਛੋਟੇ ਕੱਦ ਦਾ ਆ ਮੈਂ, ਤੇ ਮੈਨੂੰ ਪ੍ਰਭੂ ਯਿਸੂ ਮਸੀਹ ਦਿਖ- ਦਿਖਣਾ ਹੀ ਨਹੀਂ ਗਾ। ਦਿਮਾਗੀ ਬੰਦਾ ਸੀ। ਕਿੱਥੇ ਚੜ੍ਹ ਗਿਆ ਫਿਰ ਭਲਾ ਉਹ? ਗੁੱਲਰ ਦੇ ਪੇੜ ਦੇ ਦਰਖਤ ਉੱਤੇ ਚੜ੍ਹ ਗਿਆ। ਉੱਥੇ ਚੜ੍ਹ ਕੇ ਤੇ ਉਹਨੇ ਫਿਰ ਅਹ ਭੀੜ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੂੰ ਦੇ- ਦੇਖਿਆ, ਹਨਾ। ਉਹ ਕਹਿੰਦਾ ਖਰੇ ਮੈਂ ਪ੍ਰਭੂ ਨੂੰ ਪ੍ਰਭੂ ਨੂੰ ਵੇਖ ਰਿਹਾ ਨਾ, ਪਰ ਉਹਨੂੰ ਇਹ ਭੁਲੇਖਾ ਸੀ।
ਪ੍ਰਭੂ ਉਹਨਾਂ ਦੇ
ਹਾਲੇਲੂਇਆ। ਉਹ ਕਹਿੰਦਾ ਕੀ ਕਹਿੰਦਾ ਵੀ ਮੈਂ ਪ੍ਰਭੂ ਨੂੰ ਦੇਖ ਰਿਹਾ, ਪਰ ਉਹਨੂੰ ਇਹ ਗੱਲ ਦਾ ਭੁਲੇਖਾ ਸੀਗਾ। ਕਈ ਵਾਰ ਅਸੀਂ ਵੀ ਇੱਦਾਂ ਕਰਦੇ ਨਾ, ਅਸੀਂ ਕਹਿੰਦੇ ਅਸੀਂ ਪ੍ਰਭੂ ਨੂੰ ਦੇਖਦੇ ਹਾਂ, ਅਸੀਂ ਸਵੇਰੇ ਸ਼ਾਮ ਦੁਆ ਕਰਦੇ ਹਾਂ, ਸਵੇਰੇ ਸ਼ਾਮ ਪ੍ਰਭੂ ਦੇ ਕਦਮਾਂ 'ਚ ਬਹਿੰਦੇ ਹਾਂ ਵੀ ਅਸੀਂ ਪ੍ਰਭੂ ਨੂੰ ਦੇਖਦੇ ਹਾਂ, ਪਰ ਸਾਡਾ ਭੁਲੇਖਾ ਹੈ ਉਹ। ਅਸੀਂ ਨਹੀਂ ਦੇਖਦੇ, ਉਹ ਸਾਨੂੰ ਦੇਖਦਾ ਆ। ਲਿਖਿਆ ਯਹੋਵਾ ਦੀਆਂ ਅੱਖਾਂ ਸਾਰੀ ਧਰਤੀ ਤੇ ਤੇ ਉਹਦੇ ਪ੍ਰੇਮੀਆਂ ਤੇ ਖਾਸ ਨਜ਼ਰਾਂ ਉਹਦੀਆਂ ਟਿਕੀਆਂ ਟਿਕੀਆਂ ਰਹਿੰਦੀਆਂ ਆ।
ਲੱਗੀ ਦੇਣੀ
ਸੋ ਗੁੱਲਰ ਦੇ ਪੇੜ ਉੱਤੇ ਚੜ੍ਹ ਗਿਆ। ਆਪਾਂ ਗੱਲ ਕਰਦੇ ਸੀਗੇ ਕਿ ਬਹੁਤੇ ਲੈਣ ਆਉਂਦੇ ਆ ਤੇ ਦੇਣ ਦੇਣ ਨਹੀਂ, ਹਨਾ। ਪਰ ਜੱਕੀ ਨੇ ਕੀ ਕੀਤਾ? ਜੱਕੀ ਕੋਲ ਬਹੁਤ ਕੁਛ ਸੀਗਾ, ਉਹਦੇ ਕੋਲ ਬੜਾ ਮਾਲ ਧਨ ਸੀਗਾ, ਪਰ ਆਪਣੇ ਮਾਲ ਧਨ ਤੋਂ ਖੁਸ਼ ਖੁਸ਼ ਨਹੀਂ ਸੀਗਾ। ਉਹਨੇ ਬੜਾ ਕੁਛ ਕਮਾਇਆ, ਬੜਾ ਕੁਛ ਇਕੱਠਾ ਕੀਤਾ, ਬੜਾ ਕੁਛ ਬਟੋਰਿਆ ਉਹਨੇ, ਪਰ ਫਿਰ ਵੀ ਉਹਨੂੰ ਖੁਸ਼ੀ ਨਹੀਂ ਗੀ। ਫਿਰ ਵੀ ਕਹਿੰਦਾ ਵੀ ਇੱਕ ਵਾਰ ਮੈਂ ਪਰਮੇਸ਼ਰ ਨੂੰ ਵੇਖਣਾ ਹੀ ਆ। ਅੱਜ ਦੁਨੀਆ ਕੀ ਕਹਿੰਦੀ ਆ? ਜਿਹਦੇ ਕੋਲ ਪੈਸਾ ਹੈ ਉਹਦੇ ਕੋਲ ਰੱਬ ਆ, ਜਿਹਦੇ ਕੋਲ ਪੈਸਾ ਉਹਦੇ ਕੋਲ ਸਭ ਕੁਛ ਹੈ। ਇਹਦੇ ਬਾਰੇ ਮੈਂ ਗੱਲ ਲਿਖੀ ਸੀਗੀ ਕਿ ਪੈਸਾ ਬਹੁਤ ਕੁਛ ਆ ਪਰ ਸਭ ਕੁਛ
ਨਹੀਂ।
ਸਭ ਕੁਛ ਨਹੀਂ ਹੈ। ਪੈਸਾ ਬਹੁਤ ਕੁਛ ਆ ਪਰ ਸਭ ਕੁਛ ਸਭ ਕੁਛ ਨਹੀਂ ਆ। ਤੇ ਉਹ ਸੋਚਦਾ ਸੀਗਾ ਭਈ ਮੇਰੇ ਕੋਲ ਸਾਰਾ ਕੁਛ ਹੈਗਾ ਪਰ ਕਿਤੇ ਨਾ ਕਿਤੇ ਮੈਨੂੰ ਕਮੀ ਆ, ਇੱਕ ਵਾਰੀ ਮੈਂ ਯਹੋਵਾ ਪਰਮੇਸ਼ਰ ਦੇ ਪੁੱਤਰ ਨੂੰ ਪ੍ਰਭੂ ਯਿਸੂ ਮਸੀਹ ਨੂੰ ਜ਼ਰੂਰ ਜ਼ਰੂਰ ਵੇਖਣਾ ਆ। ਤੇ ਜਦੋਂ ਭੀੜ ਆਈ ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਵੀ ਜੱਕੀ ਆ ਜਾ ਥੱਲੇ, ਅੱਜ ਮੈਂ ਤੇਰੇ ਘਰ ਦੇ ਵਿੱਚ ਰਹਿਣਾ ਹੈ। ਉਹਦਾ ਖਿਆਲ ਸੀਗਾ ਵੀ ਸ਼ਾਇਦ ਪ੍ਰਭੂ ਯਿਸੂ ਮਸੀਹ ਗਰੀਬਾਂ ਦਾ ਹੀ ਗੁਰੂ ਆ, ਸ਼ਾਇਦ ਪ੍ਰਭੂ ਯਿਸੂ ਮਸੀਹ ਬਿਮਾਰਾਂ ਦਾ ਹੀ ਗੁਰੂ ਆ, ਸ਼ਾਇਦ ਪ੍ਰਭੂ ਯਿਸੂ ਮਸੀਹ ਜਿਹੜੇ ਨਿਕੰਮਿਆਂ ਦਾ ਗੁਰੂ ਆ, ਹੈ ਨਾ। ਉਹਨੂੰ ਇਹ ਭੁਲੇਖਾ ਸੀਗਾ ਵੀ ਮੇਰੇ ਘਰ ਕਦੋਂ ਪ੍ਰਭੂ ਯਿਸੂ ਮਸੀਹ ਨੇ ਆਉਣਾ। ਤੇ ਪਰ ਪ੍ਰਭੂ ਨੇ ਕੀ ਕਿਹਾ ਵੀ ਜੱਕੀ ਤੂੰ ਥੱਲੇ ਆ ਜਾ, ਅੱਜ ਮੈਂ ਤੇਰੇ ਘਰ ਦੇ ਵਿੱਚ ਤੇਰੇ ਘਰ ਦੇ ਵਿੱਚ ਰਹਿਣਾ ਆ। ਤੇ ਜਦੋਂ ਪ੍ਰਭੂ ਯਿਸੂ ਮਸੀਹ ਉਹਦੇ ਘਰ ਦੇ ਵਿੱਚ ਗਏ ਆ, ਜੱਕੀ ਦੇ ਘਰ ਦੇ ਵਿੱਚ ਗਏ ਆ ਰਹਿਣ ਦੇ ਵਾਸਤੇ, ਤੇ ਉੱਥੇ ਅਹ, ਲਿਖਿਆ ਨੀਗਾ, ਪਰ ਮੈਨੂੰ ਪਤਾ, ਮੈਂ ਕਈ ਜਗ੍ਹਾ ਤੇ ਇੱਦਾਂ ਹੀ ਪ੍ਰਚਾਰ ਕੀਤਾ ਆ, ਲਿਖਿਆ ਨੀਗਾ ਉੱਥੇ, ਪਰ ਮੈਨੂੰ ਪਤਾ ਕਿ ਪ੍ਰਭੂ ਯਿਸੂ ਮਸੀਹ ਨੇ ਉੱਥੇ ਪ੍ਰਚਾਰ ਕੀਤਾ ਆ। ਕਿਉਂਕਿ ਪ੍ਰਭੂ ਯਿਸੂ ਮਸੀਹ ਕਿਸੇ ਘਰ ਦੇ ਵਿੱਚ ਖਾਸ ਜਾਣ ਕਹਿ ਕੇ ਉੱਥੇ ਪ੍ਰਚਾਰ ਨਾ ਹੋਵੇ, ਇਹ ਨਹੀਂ ਹੋ ਸਕਦਾ। ਜੱਕੀ ਦਾ ਮਨ ਕਿੱਦਾਂ ਬਦਲ ਗਿਆ? ਪ੍ਰਚਾਰ ਜਿਹੜਾ ਉਹ ਮਨ ਬਦਲਦਾ, ਪ੍ਰਚਾਰ ਜਿਹੜਾ ਮਨ ਮੋੜਦਾ, ਪ੍ਰਚਾਰ ਜਿਹੜਾ ਉਹ ਮਨਾਂ ਨੂੰ ਤੋੜਦਾ, ਪ੍ਰਚਾਰ ਜਿਹੜਾ ਸਖਤ ਦਿਲਾਂ ਨੂੰ ਤੋੜਦਾ, ਚਕਨਾ ਚੂਰ ਕਰਦਾ, ਚੂਰ ਚੂਰ ਕਰ ਦਿੰਦਾ ਆ। ਤੇ ਜਦੋਂ ਜੱਕਈ ਦੇ ਘਰ ਦੇ ਪ੍ਰਭੂ ਯਿਸੂ ਮਸੀਹ ਗਏ ਆ ਤੇ ਪ੍ਰਭੂ ਨੇ ਕੋਈ ਵਚਨ ਉੱਥੇ ਸੁਣਾਏ ਆ ਜੱਕੀ ਨੂੰ ਤੇ ਨਾਲ ਦੇ ਲੋਕਾਂ ਨੂੰ, ਤੇ ਜੱਕੀ ਦਾ ਮਨ ਜਿਹੜਾ ਟੁੱਟ ਗਿਆ, ਜੱਕੀ ਦਾ ਘਮੰਡ ਜਿਹੜਾ ਸੀ ਉਹ ਉਹ ਟੁੱਟ ਗਿਆ। ਔਰ ਜੱਕੀ ਦਾ ਜਿਹੜਾ ਬਹੁਤ ਸਾਰਾ ਪੈਸਾ ਜਮ੍ਹਾਂ ਕੀਤਾ ਸੀਗਾ, ਉਹਦੇ ਮਨ ਵਿੱਚ ਆ ਗਿਆ ਭਾਈ ਇਹ ਜਿੰਨਾ ਮੈਂ ਕਮਾਇਆ ਮੇਰਾ ਕਿਸੇ ਵੀ ਕੰਮ ਦਾ ਨਹੀਂ। ਉਹਨੇ ਕੀ ਕਿਹਾ? ਜੱਕੀ ਨੇ ਕਿਹਾ ਕਿ ਪ੍ਰਭੂ ਮੈਂ ਆਪਣਾ ਅੱਧਾ ਮਾਲ ਕੰਗਾਲਾਂ ਨੂੰ, ਜਿਨ੍ਹਾਂ ਕੋਲ ਕੁਛ ਨਹੀਂ ਗਾ ਉਹਨਾਂ ਨੂੰ ਵੀ ਬੜਾ ਪੈਸਾ ਮਿਲ ਗਿਆ, ਉਹਨਾਂ ਨੂੰ ਬੜਾ ਕੁਛ ਮਿਲ ਗਿਆ, ਤੇ ਜਿਹਦੇ ਕੋਲ ਹੈਗਾ ਸੀ ਉਹਨੇ ਸਾਰਾ ਵੰਡ ਦਿੱਤਾ। ਹਨਾ। ਮੈਂ ਆਪਾਂ ਗੱਲ ਕਰਦੇ ਸੀਗੇ ਕਿ ਅੱਜ ਪ੍ਰਭੂ ਦੇ ਕੋਲੋਂ ਲੈਣ ਵਾਸਤੇ ਅਸੀਂ ਸਾਰੇ ਹੀ ਹਾਂ। ਪ੍ਰਭੂ ਦੇ ਕੋਲੋਂ ਲੈਣ ਵਾਲਿਆਂ ਦੀ ਲਾਈਨ ਬਹੁਤ ਲੰਬੀ ਆ, ਪਰ ਜੋ ਪ੍ਰਭੂ ਦੇ ਵਾਸਤੇ ਛੱਡਦੇ ਆ ਉਹਨਾਂ ਦੀ ਲਾਈਨ ਕੀ ਆ? ਘੱਟ ਆ, ਛੋਟੀ ਲਾਈਨ ਆ ਉਹਨਾਂ ਦੀ। ਸੋ ਜੱਕੀ ਨੇ ਕਿਹਾ ਕਿ ਮੈਂ ਆਪਣਾ ਅੱਧਾ ਮਾਲ ਕੰਗਾਲਾਂ ਨੂੰ ਵੰਡਦਾ ਹਾਂ। ਕਿੰਨਾ ਮਾਲ? ਅੱਧਾ ਮਾਲ ਕੰਗਾਲਾਂ ਨੂੰ ਵੰਡਦਾ। ਕਹਿੰਦਾ ਜੋ ਮੇਰੀ ਚੱਲ ਅਚਲ ਜ਼ਮੀਨ ਜਾਇਦਾਦ ਦਾ ਪੈਸਾ ਆ, ਮੈਂ ਅੱਧਾ ਉਹਦੇ ਵਿੱਚੋਂ ਕਿਹਨੂੰ ਦਿੰਦਾ ਆ? ਕੰਗਾਲਾਂ ਨੂੰ। ਉਹਨੇ ਵਚਨ ਸੁਣਿਆ ਸੀ ਜੱਕੀ ਨੇ, ਤੇ ਪ੍ਰਭੂ ਯਿਸੂ ਮਸੀਹ ਨੇ ਵਚਨ ਸੁਣਾਉਣਾ ਬੰਦ ਨਹੀਂ ਸੀ ਕੀਤਾ। ਪ੍ਰਭੂ ਯਿਸੂ ਨੇ ਲਗਾਤਾਰ ਪ੍ਰਚਾਰ ਕਰਦੇ। ਪ੍ਰਭੂ ਯਿਸੂ ਨੇ ਜਿਹੜੀ ਗੱਲ ਕਹਿਣੀ ਉਹ ਕਹਿ ਕਹੀ ਜਾਂਦੇ ਸੀ ਲਗਾਤਾਰ ਹੀ, ਹੈ ਨਾ। ਤੇ ਪ੍ਰਭੂ ਨੇ ਜਦੋਂ ਹੋਰ ਕਲਾਮ ਸੁਣਾਇਆ ਤੇ ਜੱਕੀ ਦੇ ਮਨ ਵਿੱਚ ਹੋਰ ਇੱਕ ਗੱਲ ਪਾਤੀ। ਉਹ ਕੀ ਪਾਈ? ਉਹ ਕਹਿੰਦਾ ਪ੍ਰਭੂ ਅਗਰ ਮੈਂ ਕਿਸੇ ਕੋਲੋਂ ਊਜ ਲਾ ਕੇ ਲਿਆ ਹੋਵੇ, ਕਿਸੇ ਕੋਲੋਂ ਗਲਤ ਤਰੀਕੇ ਨਾਲ ਪੈਸਾ ਕਮਾਇਆ ਹੋਵੇ, ਵਿਆਜ ਲਾਇਆ ਹੋਵੇ, ਤੇ ਮੈਂ ਉਹਨੂੰ ਚਾਰ ਗੁਣਾ ਕਰਕੇ ਵਾਪਸ ਮੋੜਦਾ। ਬੋਲੋ ਹਾਲੇਲੂਇਆ। ਮੰਨ ਲਓ ਜੇਕਰ ਜੱਕੀ ਨੇ ਪਹਿਲਾਂ ਅੱਧਾ ਹਿੱਸਾ ਤਾਂ ਪਹਿਲਾਂ ਮੋੜ ਦਿੱਤਾ, ਹੈ ਨਾ, ਪਹਿਲਾਂ ਕਿੰਨਾ ਹਿੱਸਾ ਮੋੜਿਆ? ਅੱਧਾ। ਤੇ ਫਿਰ ਫਿਰ ਕਿੰਨੇ ਗੁਣਾ? ਫਿਰ ਚਾਰ ਗੁਣਾ ਹੋਰ। ਕਹਿੰਦਾ ਜਾਣੀ ਕਿ ਅੱਧੇ ਵਿੱਚੋਂ ਚਾਰ ਗੁਣਾ, ਬਾਕੀ ਕਿੰਨਾ ਬਚ ਗਿਆ? ਮੰਨ ਲਓ ਅੱਧਾ ਅੱਧਾ ਪੰਜਾਹ ਹੋ ਗਿਆ, ਪੂਰੇ ਵਿੱਚੋਂ ਅੱਧਾ ਕਰੀਏ ਤਾਂ ਪੰਜਾਹ ਹੋ ਗਿਆ ਨਾ, ਤੇ ਪੰਜਾਹ ਵਿੱਚੋਂ ਚਾਲੀ ਫਿਰ ਮੋੜ ਦਿੱਤਾ, ਬਾਕੀ ਕਿੰਨਾ ਰਹਿ ਗਿਆ? ਦਸ। ਤੇ ਦਸਵੰਧ ਕਿੰਨਾ ਹੁੰਦਾ? ਉਹ ਕਹਿੰਦਾ ਵੀ ਭਾਈ ਨੱਬੇ ਪਰਸੈਂਟ ਮੈਂ ਦੇ ਦਿੱਤਾ ਤੇ ਮੈਂ ਦਸ ਪਰਸੈਂਟ ਨਾਲ ਆਪਣਾ ਗੁਜ਼ਾਰਾ ਕਰਾਂਗਾ। ਬੋਲੋ ਹਾਲੇਲੂਇਆ। ਇਹ ਸੀਗਾ, ਉਹਦੇ ਕੋਲ ਬਹੁਤ ਕੁਛ ਸੀਗਾ ਤੇ ਸਾਰਾ ਕੁਛ ਉਹਨੇ ਛੱਡ ਦਿੱਤਾ। ਲੋਕੀ ਪ੍ਰਭੂ ਦੇ ਕੋਲ ਮੰਗਦੇ, ਪ੍ਰਭੂ ਦੇ ਦਿਓ, ਮੈਨੂੰ ਦੇ ਦਿਓ, ਮੈਨੂੰ ਦੇ ਦਿਓ। ਲੋਕਾਂ ਨੇ ਗੀਤ ਵੀ ਬਣਾਏ ਹੋਏ ਆ, ਬਰਕਤ ਦੇ, ਬਰਕਤ ਦੇ, ਬਰਕਤ ਹੀ ਮੰਗੀ ਜਾਣੀ, ਹੈ ਨਾ। ਪਰ ਦੇਣਾ ਕਿ ਬਰਕਤ ਮਿਲ ਗਈ ਹੈ ਤਾਂ ਫਿਰ ਦੇਣਾ ਕਿਸੇ ਨੂੰ ਹੈ ਨਹੀਂ। ਜੇਕਰ ਸਾਨੂੰ ਰੱਬ ਨੇ ਬਰਕਤ ਦਿੱਤੀ ਹੈ ਤਾਂ ਉਹਦਾ ਬਰਕਤ ਵਿੱਚੋਂ ਅਸੀਂ ਫਿਰ ਰੱਬ ਦੇ ਨਾਮ ਦਾ ਵੀ ਕੱਢਣਾ ਜ਼ਰੂਰ ਹੈ। ਰੱਬ ਦੇ ਨਾਮ ਦੇ ਵੀ ਅਸੀਂ ਜਿਹੜਾ ਹਿੱਸਾ ਕੱਢ ਕੇ ਦੇਣਾ ਹੈ ਲੋਕਾਂ ਨੂੰ, ਘਰ ਪਰਮੇਸ਼ਰ ਦੇ ਘਰ ਦੇ ਵਿੱਚ ਦੇਣਾ ਹੈ, ਹੈ ਨਾ। ਅਸੀਂ ਮੰਗਦੇ ਹਾਂ ਪਰ ਦਿੰਦੇ ਨਹੀਂ। ਕਲਾਮ 'ਚ ਕੀ ਲਿਖਿਆ? ਲੈਣ ਦੇ ਨਾਲੋਂ ਦੇਣਾ ਭਲਾ ਆ, ਲੈਣ ਦੇ ਨਾਲੋਂ ਦੇਣਾ ਭਲਾ ਆ। ਸੋ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਬਹੁਤੇ ਜਿਹੜੇ ਆ ਉਹ ਲੈਣ ਵਾਸਤੇ ਆਉਂਦੇ ਆ, ਪਰ ਦੇਣ ਵਾਲੇ ਜਿਹੜੇ ਗਿਣਤੀ ਉਹਨਾਂ ਦੀ ਘੱਟ ਆ। ਪਰ ਕਈ ਥਾਵਾਂ 'ਤੇ ਇਸ ਤਰ੍ਹਾਂ ਦਾ ਹੈਗਾ ਲਿਖਿਆ ਬਾਈਬਲ, ਬੜੇ ਹਿੱਸੇ ਆ ਜਿਨ੍ਹਾਂ ਨੇ ਸਾਰਾ ਕੁਝ ਦੇ ਦਿੱਤਾ। ਚੇਲੇ ਸਾਰਾ ਕੁਝ ਛੱਡ ਕੇ, ਜਦੋਂ ਪਤਰਸ ਦੀ ਕਿਸ਼ਤੀ ਭਰ ਗਈ ਮੱਛੀਆਂ ਦੇ ਨਾਲ, ਹੈ ਨਾ, ਤੇ ਉਸ ਤੋਂ ਬਾਅਦ ਕੀ ਹੋਇਆ ਪਤਾ? ਪਤਰਸ ਭਰੀਆਂ ਹੋਈਆਂ ਕਿਸ਼ਤੀਆਂ ਛੱਡ ਕੇ ਪ੍ਰਭੂ ਦੇ ਮਗਰ ਆਹ ਪਈਆਂ। ਕਹਿੰਦਾ ਵੀ ਜਿਹਨੇ ਮੈਨੂੰ ਇੰਨੀਆਂ ਮੱਛੀਆਂ ਦੇ ਦਿੱਤੀਆਂ, ਉਹਦੇ ਕੋਲ ਮੱਛੀਆਂ ਨਹੀਂ, ਉਹਦੇ ਕੋਲ ਬੜਾ ਕੁਛ ਆ। ਬੋਲੋ ਹਾਲੇਲੂਇਆ, ਹੈ ਨਾ। ਉਹਨੇ ਕਿਹਾ ਵੀ ਬਈ ਅਗਰ ਮੈਨੂੰ ਮੱਛੀਆਂ ਦੇ ਸਕਦਾ, ਇਹਦੇ ਕੋਲ ਫਿਰ ਕਿਸੇ ਕਿਸੇ ਕਿਸਮ ਦੀ ਕੋਈ ਕਮੀ ਕਮੀ ਹੈ ਨਹੀਂ ਇਹਦੇ ਕੋਲ।
ਨਹੀਂ।
ਇਹਦੇ ਕੋਲ ਬਹੁਤ ਕੁਛ, ਬੜੇ ਖਜ਼ਾਨੇ ਆ। ਜਿਵੇਂ ਸਾਮਰੀ ਔਰਤ ਕਹਿੰਦੀ ਸੀਗੀ ਵੀ ਮਹਾਰਾਜ ਆਇਆ ਕਹਿੰਦੀ, ਹੈ ਨਾ, ਇਹਦੇ ਕੋਲ ਡੋਲ ਵੀ ਹੈ ਨਹੀਂ ਗਾ, ਤੇ ਫਿਰ ਵੀ ਮੈਨੂੰ ਕਹਿੰਦਾ ਮੈਂ ਤੈਨੂੰ ਉਹ ਪਾਣੀ ਪਿਲਾਊਂਗਾ ਜਿਹੜਾ ਤੈਨੂੰ ਪੀ ਕੇ ਕਦੇ ਪਿਆਸ ਹੀ ਲੱਗਣੀ ਨਹੀਂ।
ਨਹੀਂ।
ਇਹਦਾ ਮਤਲਬ ਪ੍ਰਭੂ ਦੇ ਕੋਲ ਬਹੁਤ ਕੁਛ ਆ।
ਅਸੀਂ ਜੋ ਕੁਝ ਜਿੰਨਾ ਕੁਝ ਪ੍ਰਭੂ ਦੇ ਕੋਲ ਹੈ ਨਾ, ਉਹਦੇ ਵਿੱਚ ਅਸੀਂ ਬਹੁਤ ਬੌਣੇ ਜਿਹੇ ਰਹੇ ਨੇ, ਅਸੀਂ ਛੋਟੇ ਜਿਹੇ ਰਹੇ ਨੇ, ਪਰ ਪ੍ਰਭੂ ਦੇ ਕੋਲ ਬੜੇ ਵੱਡੇ ਭੰਡਾਰ ਹੈ। ਉਹ ਕਿਹਦੇ ਵਾਸਤੇ ਆ? ਸਾਡੇ ਵਾਸਤੇ ਹੀ ਆ। ਪਰ ਅਸੀਂ ਇਸ ਲਾਇਕ ਬਣਨਾ, ਅਸੀਂ ਇਸ ਕਾਬਿਲ ਹੋਣਾ ਕਿ ਪ੍ਰਭੂ ਦੇ ਕੋਲੋਂ ਸਾਰਾ ਕੁਝ ਅਸੀਂ ਲੈ ਲਈਏ। ਖੂਬੀਆਂ ਨਾਲ ਭਰਿਆ ਹੋਇਆ ਪ੍ਰਭੂ ਯਿਸੂ ਮਸੀਹ ਆ, ਤੇ ਉਹਦੀਆਂ ਖੂਬੀਆਂ, ਥੋੜ੍ਹੀਆਂ ਜਿਹੀਆਂ ਖੂਬੀਆਂ ਸਾਨੂੰ ਵੀ ਪ੍ਰਭੂ ਦੇ ਸਕਦਾ ਆ। ਉਹਦਾ ਖੂਬੀਆਂ ਦਾ ਭਰਿਆ ਭੰਡਾਰ ਆ ਨਾ, ਉਹਦੇ ਵਿੱਚ ਥੋੜ੍ਹੀਆਂ ਖੂਬੀਆਂ ਅਸੀਂ ਵੀ ਮੰਗ ਲਿਆ ਕਰਨੀਆਂ, ਪ੍ਰਭੂ ਆਪਣੀਆਂ ਖੂਬੀਆਂ ਮੇਰੇ ਵਿੱਚ ਵੀ ਮੇਰੇ ਵਿੱਚ ਵੀ ਭਰ ਦੇ। ਕਈ ਵਾਰ ਅਸੀਂ ਦੁਆ ਕਰਦੇ ਹਾਂ ਤੇ ਸਾਡੀ ਦੁਆ ਜਿਹੜੀ ਹੈ ਨਾ, ਉਹ ਬਹੁਤ ਚਿਰ ਨਿਕਲ ਜਾਂਦਾ, ਸਾਡੀ ਦੁਆ ਦਾ ਉੱਤਰ ਨਹੀਂ ਆਉਂਦਾ, ਹੈ ਨਾ। ਉਹਦੇ ਵਿੱਚ ਕਾਰਨ ਕੀ ਹੁੰਦਾ? ਅਸੀਂ ਸਹੀ ਤਰੀਕੇ ਦੇ ਨਾਲ ਦੁਆ ਕਰਦੇ ਹੀ ਕਰਦੇ ਨਹੀਂ।
ਨਹੀਂ।
ਮੈਂ ਅਕਸਰ ਦੱਸਿਆ, ਇੱਥੇ ਵੀ ਕਈ ਵਾਰ ਦੱਸਿਆ, ਪਹਿਲਾਂ ਹੀ ਪ੍ਰਚਾਰ ਕਰਦਾ ਕਿ ਦੁਆ ਇੱਕਦਮ ਹੀ ਦੁਆ ਸ਼ੁਰੂ ਨਹੀਂ ਕਰਨੀ, ਇੱਕਦਮ ਹੀ ਦੁਆ ਸ਼ੁਰੂ ਨਹੀਂ ਕਰਨੀ। ਇਹ ਭਗਤੀ ਨਹੀਂ ਗੀ। ਦੁਆ ਕਰਨੀ ਭਗਤੀ ਨਹੀਂ ਗੀ, ਪਰ ਉਹਦੀ ਸਤਾਇਸ਼ ਕਰਨੀ ਭਗਤੀ ਹੈ, ਉਹਦੀ ਪ੍ਰਸਤਿਸ਼ ਕਰਨੀ ਭਗਤੀ ਹੈ। ਉਹਦੀ ਭਗਤੀ ਜਿੰਨਾ ਮਰਜ਼ੀ ਤੁਸੀਂ ਕਰਦੇ ਰਹੋ, ਇੱਕ ਘੰਟਾ ਤੁਸੀਂ ਤਾਰੀਫ ਕਰੋ, ਧੰਨਵਾਦ ਕਰੋ, ਮਹਿਮਾ ਕਰੋ ਪਰਮੇਸ਼ਰ ਦੀ, ਠੀਕ ਹੈ। ਦੋ ਘੰਟੇ ਤੁਸੀਂ ਕਰੋ ਮਹਿਮਾ ਪਰਮੇਸ਼ਰ, ਕਰੀ ਜਾਓ ਕਰੀ ਜਾਓ। ਪਰ ਉਸ ਤੋਂ ਬਾਅਦ ਅਗਰ ਤੁਸੀਂ ਦੋ ਘੰਟੇ ਪ੍ਰਾਰਥਨਾ ਕੀਤੀ ਹੈ ਨਾ, ਤੇ ਤੁਸੀਂ ਪੰਜ ਮਿੰਟ ਪ੍ਰਭੂ ਦੇ ਕੋਲੋਂ ਮੰਗ ਲਿਆ ਆ, ਤੇ ਪ੍ਰਭੂ ਨੇ ਉਹ ਤੁਹਾਨੂੰ ਪੂਰਾ ਕਰਕੇ ਦੇਣਾ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਕਿਉਂ? ਕਿਉਂਕਿ ਅਸੀਂ ਪ੍ਰਭੂ ਦੀ ਪਹਿਲਾਂ ਸਤਾਇਸ਼ ਬੜੀ ਕੀਤੀ ਹੈ, ਅਸੀਂ ਭਗਤੀ ਕੀਤੀ ਆ। ਆ ਵੀ ਜਦੋਂ ਆਪਾਂ ਸਤਸੰਗ ਕਰਦੇ ਹਾਂ, ਸਤਸੰਗ ਕਰਨਾ ਭਗਤੀ ਨਹੀਂ, ਚਰਚ ਵਿੱਚ ਆਉਣਾ ਭਗਤੀ ਭਗਤੀ ਨਹੀਂ ਗੀ। ਭਗਤੀ ਕਿਹੜੀ ਆ? ਜਦੋਂ ਅਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਪ੍ਰਭੂ ਦਾ ਨਾਮ ਜਪਣਾ ਹੈ, ਪ੍ਰਭੂ ਦੇ ਨਾਮ ਦੀ ਮਹਿਮਾ ਕਰਨੀ ਹੈ, ਧੰਨਵਾਦ ਕਰਨਾ, ਉਹਦੀ ਤਾਰੀਫ ਕਰਨੀ ਹੈ, ਹੈ ਨਾ। ਪ੍ਰਭੂ ਨੇ ਕਿਹਾ ਹੈ ਇਹਦੇ ਬਾਰੇ, ਕੀ ਕਿਹਾ ਪ੍ਰਭੂ ਨੇ? ਜਦ ਤੂੰ ਪ੍ਰਾਰਥਨਾ ਕਰੇ ਤੇ ਕਿੱਦਾਂ ਕਰਨੀ? ਆਪਣੇ ਦਰਵਾਜ਼ਾ ਬੰਦ ਦਰਵਾਜ਼ਾ ਬੰਦ ਕਰਕੇ ਬਹਿਣਾ ਹੈ, ਕੋਠੀ ਦਾ ਦਰਵਾਜ਼ਾ ਬੰਦ ਕਰਕੇ ਅੰਦਰ ਬਹਿ ਕੇ ਤੁਸੀਂ ਪ੍ਰਾਰਥਨਾ ਕਰਨੀ ਹੈ, ਹਨਾ।
ਬੰਦ ਕਰ ਦਿਆ।
ਉਹੀ ਤੁਹਾਡੀ ਬੰਦਗੀ ਹੈ, ਉਹੀ ਤੁਹਾਡੀ ਭਗਤੀ ਹੈ। ਉੱਥੇ ਬਹਿ ਕੇ ਅਸੀਂ ਪ੍ਰਾਰਥਨਾ ਕਰਨੀ ਹੈ ਤਾਂ ਕਿ ਜਿਹੜੀ ਅਸੀਂ ਪ੍ਰਾਰਥਨਾ ਕਰੀਏ ਉਹ ਪਰਮੇਸ਼ਰ ਦੇ ਹਜ਼ੂਰ ਸਿੱਧੀ ਜਾਵੇ, ਰੁਕੀ ਨਾ ਕਰੇ। ਤੇ ਉਸ ਤੋਂ ਪਹਿਲਾਂ ਸਾਨੂੰ ਸਤਾਇਸ਼ ਕਰਨੀ ਬਹੁਤ ਹੀ ਬਹੁਤ ਹੀ ਜ਼ਰੂਰੀ ਹੈ। ਸੋ ਪਤਰਸ ਸਾਰਾ ਕੁਝ ਛੱਡ ਕੇ, ਕਿ ਪਹਿਲਾਂ ਜਾਲ ਪਾ ਕੇ ਬੈਠਾ ਸੀ, ਕੋਈ ਮੱਛੀ ਫਸੀ ਨਹੀਂ। ਬਾਅਦ ਵਿੱਚ ਕੀ ਹੋਇਆ? ਜਦੋਂ ਮੱਛੀਆਂ ਫਸ ਗਈਆਂ ਤੇ ਬੇੜੀਆਂ ਭਰ ਗਈਆਂ, ਜਾਲ ਉਹਨਾਂ ਟੁੱਟਣ ਲੱਗੇ, ਤੇ ਫਿਰ ਸਾਰਾ ਕੁਝ ਛੱਡ ਕੇ ਪ੍ਰਭੂ ਦੇ ਮਗਰ। ਪ੍ਰਭੂ ਨੇ ਦੱਸਤਾ ਭਈ ਦੇਖ ਲਾ, ਇੰਨਾ ਕੁਛ ਜਿਹੜਾ ਆ ਤੈਨੂੰ ਮਿਲ ਗਿਆ ਆ, ਤੇ ਹੋਰ ਵੀ ਤੂੰ ਮੰਗੇਗਾ ਤੇ ਉਹ ਵੀ ਉਹ ਵੀ ਮਿਲ ਜਾਣਾ ਆ। ਪਰ ਇੱਥੇ ਕੀ ਪ੍ਰਭੂ ਯਿਸੂ ਮਸੀਹ ਨੇ ਕਿਹਾ ਵੀ ਪਤਰਸ ਤੂੰ ਮੇਰੇ ਬਾਰੇ ਕੀ ਸੋਚਦਾ? ਉਹ ਕਹਿੰਦਾ ਵੀ ਕੋਈ ਕਹਿੰਦਾ ਵੀ ਤੂੰ ਯੂਹੰਨਾ ਆ, ਤੇ ਕੋਈ ਕਹਿੰਦਾ ਐਲੀਆ, ਤੇ ਕੋਈ ਕਹਿੰਦਾ ਯਰਮੀਆ ਆ। ਤਿੰਨ ਨਾਮ ਇਸ ਜਗ੍ਹਾ ਤੇ ਆਏ। ਅਸੀਂ ਐਲੀਆ ਦੇ ਬਾਰੇ ਸਿੱਖਦੇ ਪਏ ਹਾਂ। ਔਰ ਐਲੀਆ ਚੇਤਾਵਨੀ ਦੇਣ ਵਾਲਾ, ਉਹਦਾ ਮੇਨ ਕੰਮ ਜਿਹੜਾ ਸੀਗਾ ਐਲੀਆ ਦਾ, ਉਹ ਅਸੀਂ ਉਹਦੇ ਦੁਆਰਾ ਚਮਤਕਾਰ ਜਿਹੜੇ ਹੋਏ ਆ ਉਹਨਾਂ ਬਾਰੇ ਵੀ ਅਸੀਂ ਜ਼ਿਕਰ ਕਰਾਂਗੇ। ਪਰ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਤੁਹਾਨੂੰ ਜੋ ਅੱਜ ਦੇ ਹਿੱਸੇ ਵਿੱਚ ਐਲੀਆ ਜਿਹੜਾ ਸੀਗਾ ਉਹ ਚੇਤਾਵਨੀ ਦੇਣ ਵਾਲਾ ਪਰਮੇਸ਼ਰ ਦਾ ਨਬੀ ਸੀਗਾ। ਉਹਨੇ ਚੇਤਾਵਨੀ ਦਿੱਤੀ ਕਿ ਭਾਈ ਤੁਸੀਂ ਮੂਰਤੀ ਪੂਜਾ ਛੱਡ ਦਿਓ, ਇਜ਼ਬੇਲ ਦੇ ਮਗਰ ਨਾ ਲੱਗੋ, ਤੁਸੀਂ ਇਸ ਔਰਤ ਦੇ ਮਗਰ ਨਾ ਲੱਗੋ, ਇਸ ਰਾਣੀ ਦੇ ਮਗਰ ਨਾ ਲੱਗੋ, ਇਹ ਤੁਹਾਨੂੰ ਨਰਕ ਵਿੱਚ ਲੈ ਕੇ ਜਾਵੇਗੀ, ਇਹ ਤੁਹਾਨੂੰ ਰੱਬ ਤੋਂ ਦੂਰ ਲੈ ਕੇ ਜਾਵੇਗੀ। ਇਸਰਾਈਲੀਆਂ ਦੇ ਵਾਸਤੇ ਪਰਮੇਸ਼ਰ ਬੜੇ ਨਬੀ ਘੱਲੇ, ਬੜੇ ਰਾਜੇ ਘੱਲੇ, ਤਾਂ ਕਿ ਇਸਰਾਈਲੀ ਕੌਮ ਜਿਹੜੀ ਆ ਬਚ ਜਾਵੇ। ਔਰ ਐਲੀਆ ਨੇ ਕਿਹਾ ਕਿ ਤੁਸੀਂ ਇਸ ਜਿਹੜਾ ਤੁਸੀਂ ਕੰਮ ਕਰਦੇ ਇਹਨੂੰ ਛੱਡ ਦੇਵੋ।
ਨਹੀਂ ਤਾਂ ਤੁਸੀਂ ਮੁਸ਼- ਮੁਸ਼ਕਲ ਦੇ ਵਿੱਚ ਆ ਜਾਵੋਗੇ। ਸੋ ਪ੍ਰਭੂ ਯਿਸੂ ਮਸੀਹ ਨੇ ਵੀ ਅ, ਇਸੇ ਤਰ੍ਹਾਂ ਆ ਕੇ ਤੌਬਾ ਦਾ ਪ੍ਰਚਾਰ ਕੀਤਾ। ਅ, ਐਲੀਆ ਨੇ ਜਿਹਦਾ ਪ੍ਰਚਾਰ ਕੀਤਾ ਸੀਗਾ, ਔਰ ਐਲੀਆ ਦੇ ਦੁਆਰਾ, ਐਲੀਆ ਦਾ ਨਾਮ ਪਤਾ ਕਿਉਂ ਆਇਆ? ਕਿਉਂਕਿ ਐਲੀਆ ਦੇ ਦੁਆਰਾ, ਜਿਵੇਂ ਐਲੀਆ ਦੇ ਦੁਆਰਾ ਚਮਤਕਾਰ ਹੁੰਦੇ ਸੀਗੇ ਨਾ, ਉਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਵੀ ਚਮਤਕਾਰ ਹੁੰਦੇ ਸੀਗੇ। ਪ੍ਰਭੂ ਯਿਸੂ ਮਸੀਹ ਵੀ ਉਸੇ ਤਰ੍ਹਾਂ ਚਮਤਕਾਰ ਕਰਦਾ ਸੀਗਾ। ਯੂਹੰਨਾ ਦਾ ਨਾਮ ਕਿਉਂ ਆਇਆ? ਕਿਉਂਕਿ ਯੂਹੰਨਾ ਯੂਹੰਨਾ ਨੇ ਬਾਣੀ ਦਾ ਪ੍ਰਚਾਰ ਕੀਤਾ, ਯੂਹੰਨਾ ਨੇ ਚਮਤਕਾਰਾਂ ਦਾ ਪ੍ਰਚਾਰ ਕੀਤਾ ਨਹੀਂ। ਯੂਹੰਨਾ ਨੇ ਕੋਈ ਚਮਤਕਾਰ ਕੀਤਾ? ਬਾਈਬਲ ਵਿੱਚ ਕਿਤੇ ਵੀ ਐਸਾ ਕੋਈ ਚਮਤਕਾਰ ਨਹੀਂ ਜਿਹੜਾ ਯੂਹੰਨਾ ਬਪਤਿਸਮਾ ਦੇਣ ਵਾਲੇ ਦੇ ਦੁਆਰਾ ਹੋਇਆ ਹੋਵੇ, ਪਰ ਉਹਨੇ ਪ੍ਰਚਾਰ ਕਾਹਦਾ ਕੀਤਾ? ਬਾਣੀ ਦਾ। ਉਹਨੇ ਪ੍ਰਚਾਰ ਕਾਹਦਾ ਕੀਤਾ? ਤੌਬਾ ਦਾ। ਔਰ ਅੱਜ ਤੌਬਾ ਦਾ ਪ੍ਰਚਾਰ, ਬਾਣੀ ਦਾ ਪ੍ਰਚਾਰ ਘੱਟ ਹੋ ਰਿਹਾ ਤੇ ਚਮਤਕਾਰਾਂ ਦਾ ਪ੍ਰਚਾਰ ਜ਼ਿਆਦਾ ਹੋ ਰਿਹਾ ਆ। ਤੇ ਪ੍ਰਭੂ ਯਿਸੂ ਮਸੀਹ ਨੇ ਬਾਣੀ ਦਾ ਪ੍ਰਚਾਰ ਵੀ ਕੀਤਾ ਤੇ ਚਮਤਕਾਰ ਵੀ ਕੀਤੇ ਆ। ਇਸ ਕਰਕੇ ਐਲੀਆ ਦਾ ਨਾਮ ਵੀ ਜੋੜਿਆ ਗਿਆ, ਯੂਹੰਨਾ ਦਾ ਨਾਮ ਵੀ ਜੋੜਿਆ ਗਿਆ ਔਰ ਉਹਦੇ ਨਾਲ ਨਾਲ ਯਰਮੀਆ ਦਾ ਨਾਮ ਵੀ ਜੋੜਿਆ ਗਿਆ। ਸੋ ਖੁਦਾਵੰਦ ਤੁਹਾਨੂੰ ਬੜੀ ਆਸ਼ੀਸ਼ ਔਰ ਬਰਕਤ ਦੇਵੇ। ਅਸੀਂ ਇਸ ਹਿੱਸੇ ਨੂੰ ਇੱਥੇ ਸਮਾਪਤ ਕਰਦੇ ਹਾਂ, ਸਾਡਾ ਟਾਈਮ ਹੋ ਗਿਆ ਔਰ ਪ੍ਰਭੂ ਨੇ ਚਾਹਿਆ, ਪ੍ਰਭੂ ਦੇ ਆਉਣ ਵਿੱਚ ਦੇਰੀ ਹੋਈ ਤੇ ਫਿਰ ਅਸੀਂ ਇਸ ਜਗ੍ਹਾ ਤੇ ਇਕੱਠੇ ਹੋਵਾਂਗੇ, ਫਿਰ ਅਸੀਂ ਮਿਲ ਕੇ ਪ੍ਰਭੂ ਦੀ ਇਬਾਦਤ ਕਰਾਂਗੇ, ਪ੍ਰਭੂ ਦੇ ਵਚਨਾਂ, ਪਵਿੱਤਰ ਵਚਨਾਂ ਨੂੰ ਸਿੱਖਾਂਗੇ। ਔਰ ਅਸੀਂ ਦੁਆ ਕਰਦੇ ਹਾਂ ਕਿ ਪਿਛ ਅਗਲੇ ਹਫ਼ਤਾ ਜਿਹੜਾ ਆਉਣ ਵਾਲਾ ਆ, ਉਸ ਹਫ਼ਤੇ ਤੱਕ ਪਰਮੇਸ਼ਵਰ ਦੇ ਵਿੱਚ ਨਾਲ ਅਸੀਂ ਜੁੜੇ ਰਹੀਏ, ਪਰਮੇਸ਼ਵਰ ਦੇ ਨਾਲ ਅਸੀਂ ਵਫਾਦਾਰੀ, ਇਮਾਨਦਾਰੀ ਦੇ ਨਾਲ ਅ, ਚੱਲਦੇ ਰਹੀਏ ਔਰ ਪ੍ਰਭੂ ਦੇ ਅਧੀਨ ਰਹੀਏ, ਉਹਦੀ ਪਨਾਹ ਦੇ ਵਿੱਚ ਰਹੀਏ ਔਰ ਦੁਆ ਪ੍ਰਾਰਥਨਾ ਅਸੀਂ ਕਰਦੇ ਰਹੀਏ। ਆਪਣੇ ਵਾਸਤੇ ਪ੍ਰਾਰਥਨਾ ਕਰੀਏ ਤੇ ਆਪਣਿਆਂ ਦੇ ਲਈ ਪ੍ਰਾਰਥਨਾ ਕਰੀਏ ਤੇ ਦੂਜਿਆਂ ਵਾਸਤੇ ਵੀ ਅਸੀਂ ਪ੍ਰਾਰਥਨਾ ਕਰੀਏ, ਆਪਣੇ ਮੁਹੱਲੇ ਦੇ ਵਾਸਤੇ ਅਸੀਂ ਪ੍ਰਾਰਥਨਾ ਕਰੀਏ, ਦੇਸ਼ ਦੇ ਜਿਹੜੇ ਸ਼ਾਸਕ ਆ, ਰਾਜੇ ਆ, ਮੰਤਰੀ ਆ, ਪ੍ਰਧਾਨ ਮੰਤਰੀ ਆ, ਰਾਸ਼ਟਰਪਤੀ, ਉਹਨਾਂ ਵਾਸਤੇ ਅਸੀਂ ਪ੍ਰਾਰਥਨਾ ਕਰਨੀ ਕਿ ਅਗਰ ਉਹਨਾਂ ਨੂੰ ਪਰਮੇਸ਼ਵਰ ਦੇ ਦੁਆਰਾ ਦਿੱਤੀ ਹੋਈ ਬੁੱਧ ਮਿਲ ਗਈ ਨਾ, ਤਾਂ ਸਾਰੀ ਪਬਲਿਕ ਦਾ ਭਲਾ ਭਲਾ ਕਰ ਸਕਦੇ ਆ। ਆਓ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਆਪਣੇ ਸਿਰਾਂ ਨੂੰ ਝੁਕਾਵਾਂਗੇ। ਅੱਜ ਦੇ ਬਚਨਾਂ ਦੇ ਲਈ ਪ੍ਰਭੂ ਦਾ ਧੰਨਵਾਦ ਕਰਾਂਗੇ। ਧੰਨਵਾਦ ਰਾਜਾਓਂ ਕੇ ਰਾਜਾ, ਧੰਨਵਾਦ ਪ੍ਰਭੂਓਂ ਕੇ ਪ੍ਰਭੂ, ਧੰਨਵਾਦ ਸਰਵਸ਼ਕਤੀਮਾਨ ਪਰਮੇਸ਼ਵਰ, ਸੈਨਾਓਂ ਕੇ ਯਹੋਵਾ, ਧੰਨਵਾਦ ਹੋ। ਰਹਿਮਤਾਂ ਦੇ ਬਾਨੀ ਯੀਸ਼ੂ ਨਾਸਰੀ, ਤੁਹਾਡਾ ਧੰਨਵਾਦ ਹੋ। ਜਿੰਨੇ ਲੋਕ ਖੁਦਾਵੰਦ ਇਹਨਾਂ ਵਚਨਾਂ ਨੂੰ ਸੁਣਨ ਵਾਲੇ ਆ, ਜਿੱਥੋਂ ਤੱਕ ਖੁਦਾਵੰਦ ਸੰਦੇਸ਼ ਜਾਵੇ, ਉਹਨਾਂ ਨੂੰ ਖੁਦਾ ਬੜੀ ਹਿਕਮਤ ਦੇਣਾ, ਪ੍ਰਕਾਸ਼ਨ ਦੇਣਾ, ਇਹ ਵਚਨ ਸਮਝ ਆਉਣ ਦੇ ਵਿੱਚ ਖੁਦਾਵੰਦ ਉਹਨਾਂ ਨੂੰ ਬੜੀ ਆਸਾਨੀ ਦੇਣਾ, ਪ੍ਰਭੂ ਆਸਾਨ ਕਰ ਦੇਣਾ ਖੁਦਾਵੰਦ, ਔਰ ਮੁਸ਼ਕਲ ਗੱਲਾਂ ਵੀ ਆਸਾਨ ਕਰ ਦੇਣਾ ਖੁਦਾਵੰਦ। ਔਰ ਮੈਨੂੰ ਵੀ ਪਿਤਾ ਪਰਮੇਸ਼ਰ ਬੜੀ ਤੌਫੀਕ ਦੇਣਾ, ਆਪਣੀ ਸੇਵਾ ਦੇ ਵਾਸਤੇ ਬੜੀ ਕੁਦਰਤ ਨਾਲ ਇਸਤੇਮਾਲ ਕਰਨਾ, ਆਤਮਾ ਦਾਨਾ ਵਰਦਾਨਾ ਭਰ ਕੇ ਇਸਤੇਮਾਲ ਕਰਨਾ ਔਰ ਪਿਤਾ ਪਰਮੇਸ਼ਰ ਸਵਰਗ ਰਾਜ ਦੇ ਵਾਸਤੇ ਤਿਆਰ ਕਰਨਾ। ਬਹੁਤ ਸਾਰੀਆਂ ਰੂਹਾਂ ਖੁਦਾਵੰਦ ਮੇਰੇ ਦੁਆਰਾ ਬਚਾਈਆਂ ਜਾਣ ਔਰ ਮੇਰਾ ਜੋ ਮਕਸਦ, ਮੇਰਾ ਟਾਰਗੇਟ, ਮੇਰੇ ਮਨੋਰਥਾਂ ਨੂੰ ਪੂਰਾ ਕਰਨਾ ਖੁਦਾਵੰਦ। ਦੋ ਸੌ ਪਿੰਡ ਦਾ ਜੋ ਟਾਰਗੇਟ ਹੈ ਖੁਦਾ, ਉਸੇ ਪੂਰਾ ਕਰਨ ਦੇ ਵਿੱਚ ਬੜੀ ਮਦਦ ਤੇ ਸਹਾਇਤਾ ਕਰਨਾ।